ਹਾਂ ਭਾਈ ਸਿਮਰਨ, ਕਿਵੇਂ ਆ? ਕੀ ਹੋ ਗਿਆ ਮੇਰੀ ਭੈਣ ਨੂੰ?
ਬਿਮਾਰ।
ਬਿਮਾਰ ਹੋ ਗਈ? ਇੱਕ ਮਿੰਟ, ਮੈਨੂੰ ਇਹਦੀ ਗੱਲ ਸੁਣ ਲੈਣ ਦੇ ਸ਼ਫਾਲੀ। ਕੀ ਹੋ ਗਿਆ ਸੀ ਬਿਮਾਰ? ਬੁਖਾਰ ਚੜ ਗਿਆ?
ਗੁਰਪੁਰਬ ਵਾਲੇ ਦਿਨ ਮੈਂ ਗੁਰਦੁਆਰੇ ਨਹੀਂ ਗਈ।
ਅੱਛਾ, ਗੁਰਦੁਆਰੇ ਨਹੀਂ ਗਏ? ਫਿਰ ਕੀ ਹੋ ਗਿਆ? ਬਿਮਾਰ ਸੀ ਤੂੰ?
ਪੈਰ ਮਦੀ ਲੱਗ ਗਲ ਵੀ ਦੁਖਦਾ ਪਿੱਛੇ।
ਕੋਈ ਨਾ, ਕੋਈ ਤੂੰ ਐ ਗਲ ਵੀ ਦੁਖਦਾ? ਇੱਥੇ ਦੁਖਦਾ? ਕੋਈ ਨਾ, ਹੁਣ ਤੂੰ ਐ ਕਰ, ਜਾ ਕੇ ਮੰਜੇ ਤੇ ਬਹਿ, ਨੰਗੇ ਪੈਰੀ ਨਹੀਂ ਹੋਣਾ, ਫੇਰ ਬੁਖਾਰ ਚੜ ਜੂ। ਚੱਲ ਚੱਪਲਾਂ ਪਾ। ਸਤਿ ਸ਼੍ਰੀ ਅਕਾਲ। ਮੈਂ ਇਹ ਭਾਗਵਤੀ ਸੀਗੀ, ਇਹ 4-5 ਦਿਨ ਇੱਥੇ ਰਹੀ, 3 ਦਿਨ ਹੁਣ ਹਸਪੀਟਲ ਆ, ਉੱਥੇ ਐਚ ਲਿਖਿਆ ਹੋਇਆ ਹਸਪੀਟਲ ਦਾ। ਤੇ ਇਹਨਾਂ ਦੀ ਡਿਊਟੀ ਲਾਈ ਹੋਈ ਆ ਪ੍ਰਗਿਆ ਭੈਣ ਦੀ। ਪ੍ਰਗਿਆ ਭੈਣ ਸਾਨੂੰ ਲੁਧਿਆਣੇ ਤੋਂ ਇੱਥੋਂ ਦੁੱਗਰੀ ਕੋਲੋਂ ਨਹਿਰ ਤੋਂ ਮਿਲੀ ਸੀ। ਬਹੁਤ ਮਾੜੀ ਹਾਲਤ ਸੀ ਭੈਣ ਦੀ। ਇਹਦਾ ਫਿਰ ਅਸੀਂ ਪਤਾ ਕੀਤਾ ਘਰ, ਉੜੀਸਾ ਦੀ ਰਹਿਣ ਵਾਲੀ ਆ ਇਹ। ਉੱਥੇ ਸਖੀ ਸੈਂਟਰ ਦੇ ਵਿੱਚ ਇਹ ਰਹਿੰਦੀ ਸੀ ਭੈਣ, ਪਰ ਪਿੱਛੇ ਫੈਮਿਲੀ 'ਚ ਹੁਣ ਕੋਈ ਹੈ ਨਹੀਂਗਾ। ਮੰਮੀ ਇਹਦੇ ਸੀਗੇ, ਜੌਬ ਕਰਦੇ ਸੀ ਉੱਥੇ ਕਿਸੇ ਹਸਪੀਟਲ 'ਚ ਐਜ ਏ ਨਰਸ। ਉੱਥੋਂ ਪਤਾ ਕੀਤਾ, ਉਹ ਜੌਬ ਛੱਡ ਕੇ ਚਲੇ ਗਏ, ਕੋਈ ਲਿੰਕ ਨਹੀਂ ਮਿਲ ਰਿਹਾ, ਕੋਈ ਨੰਬਰ ਨਹੀਂ ਮਿਲ ਰਿਹਾ ਉਹਨਾਂ ਦਾ। ਪ੍ਰਗਿਆ ਭੈਣ ਇੱਥੇ ਆ ਕੇ ਬਹੁਤ ਬਿਮਾਰ, ਪਹਿਲਾਂ ਤਾਂ ਅਪਸੈਟ ਸੀ, ਚਲੋ ਠੀਕ ਹੋ ਗਏ, ਫਿਰ ਇਹ ਬਿਮਾਰ ਹੋ ਗਏ, ਇਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਸੀਗੀ ਯੂਟਰਸ ਦੀ, ਤਾਂ ਫਿਰ ਉਹਦੀ ਸਰਜਰੀ ਕਰਾਈ ਤੇ ਵਾਹਿਗੁਰੂ ਨੇ, ਉਦੋਂ ਡਾਕਟਰ ਐ ਕਹਿੰਦੇ ਸੀ ਪਤਾ ਨਹੀਂ ਇਹਦੀ ਜਾਨ ਬਚੂਗੀ ਕਿ ਨਹੀਂ ਬਚੂਗੀ, ਪਰ ਵਾਹਿਗੁਰੂ ਨੇ ਕਿਰਪਾ ਕੀਤੀ, ਹੁਣ ਪ੍ਰਗਿਆ ਭੈਣ ਠੀਕ ਹੈ ਬਿਲਕੁਲ, ਸਾਡੇ ਨਾਲ ਸੇਵਾ ਕਰਾਉਂਦੀ ਹੈ। ਪਰ ਇਹਦਾ ਕੋਈ ਰਿਲੇਟਿਵ, ਕੋਈ ਵੀ ਜਾਣਕਾਰ ਜਿਹੜਾ ਸਾਨੂੰ ਜਾਣਦਾ ਦੇਖਦਾ, ਪਲੀਜ਼ ਉਹ ਜ਼ਰੂਰ ਸਾਨੂੰ ਮਿਲੇ ਆ ਕੇ। ਪ੍ਰਗਿਆ, ਕਿੱਥੋਂ ਦੀ ਰਹਿਣ ਵਾਲੀ ਹੈ ਤੂੰ ਭੈਣੇ?
उड़ीसा।
ਉੜੀਸਾ। ਕੌਣ ਸਾ ਜ਼ਿਲ੍ਹਾ?
गंजाम।
ਗੰਜਾਮ ਜ਼ਿਲ੍ਹਾ। ਔਰ ਪਿੰਡ ਦਾ ਨਾਮ ਕਿਤਰੇ?
पिंड का नाम बरमपुर।
ਬਰਮਪੁਰ, ਠੀਕ ਹੈ। ਤੇ ਤੁਹਾਡੇ ਫਾਦਰ ਸਾਹਿਬ ਦਾ ਨਾਮ ਕੀ ਹੈ?
प्रमोद कुमार पंडा।
ਪ੍ਰਮੋਦ ਕੁਮਾਰ ਪੰਡਤ, ਠੀਕ। ਔਰ ਮੰਮੀ?
पुष्पांजलि पात्र।
ਪੁਸ਼ਪੰਜਲੀ ਪਾਤਰੇ।
हाँ।
ਠੀਕ ਹੈ ਬੇਟਾ, ਤੂੰ ਕਿੰਨਾ ਪੜ੍ਹੀ ਹੈ ਪੁੱਤ?
मैं +2 तक पढ़ी हूँ।
+2 ਤੱਕ ਪੜ੍ਹੀ ਹੈ। ਤੇ ਫਿਰ ਤੂੰ ਘਰ ਕਿਉਂ ਛੱਡਤਾ ਸੀਗਾ ਆਪਣਾ?
वो घर वालों ने शादी करने के पीछे पड़ गए, इसीलिए।
ਅੱਛਾ, ਤੂੰ ਸ਼ਾਦੀ ਕਰਨਾ ਨਹੀਂ ਸੀ ਚਾਹੁੰਦੀ ਹਜੇ?
हाँ।
ਠੀਕ ਹੈ ਬੇਟਾ, ਇਸ ਕਰਕੇ ਫਿਰ ਤੂੰ ਘਰ ਛੱਡਤਾ। ਕਮਲੀ।
बच्ची हूँ मैं।
हाँ, कोई बात, हमारी भी बहन है ना छोटी वाली, तो कोई बात। उनका किसी का नंबर, मौसी का, बुआ का, मामा का कुछ पता है? एड्रेस, कुछ नंबर किसी का?
पता तो है लेकिन।
ननिहाल कहाँ पे है तुम्हारा? मामा?
मामा भी उड़ीसा में ही।
उड़ीसा में कौन से जिले में?
वहीं गंजाम।
गंजम में। उनका क्या नाम है मामा का?
राजीव कुमार पात्र।
राजीव कुमार पात्र।
हाँ।
वो क्या काम करते हैं?
वो एक न्यूज़ रिपोर्टर है।
न्यूज रिपोर्टर हैं, ओके। न्यूज रिपोर्टर हैं तो वो उनका अपना चैनल है या क्या नाम है उनके चैनल का?
हाँ। वज्रनाथ।
है?
वज्रनाथ।
ਵਜਰਨਾਥ। ਇਹਨਾਂ ਦਾ, ਇਹਦੇ ਮਾਮਾ ਜੀ ਦਾ ਨਿਊਜ਼ ਚੈਨਲ ਹੈ ਕਾਕਾ, ਉਹ ਚੈੱਕ ਕਰੋ ਸਪੈਲਿੰਗ। ਇਹਨੂੰ ਅੱਜ ਖੋਲ ਕੇ ਨਹੀਂ, ਉਹ YouTube search ਕਰ ਬੇਟਾ, YouTube ਤੇ ਦੇਖ, ਤੇਰੇ ਮਾਮਾ ਦਾ ਚੈਨਲ ਸ਼ੋ ਹੁੰਦਾ ਵਾ, ਚੈੱਕ ਕਰ। ਹਾਂ ਭਾਈ ਗੁੜੀਓ, ਨਾ ਚਾਚਾ ਸੱਸ ਵਸਤੇ। ਇਹ ਤਿੰਨੋਂ ਭੈਣਾਂ ਨੇ ਜੀ ਸਾਡੇ ਕੋਲੇ, ਤਿੰਨ ਭੈਣਾਂ, ਇੱਕ ਇਹ ਭੈਣ ਆ, ਇੱਕ ਹੋਰ ਹੈ ਇਹਨਾਂ ਦੀ ਭੈਣ। ਦੂਜੀ ਭੈਣ ਕਿੱਥੇ ਤੁਹਾਡੀ? ਹਸਪੀਟਲ ਗਈ ਹੋਈ ਆ। ਤੇ ਇਹ ਭੈਣਾਂ ਤਿੰਨੋਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਈਆਂ ਸੀ ਸਾਡੇ ਕੋਲੇ। ਦੇਖੋ, ਇੱਕੋ ਮਾਂ ਦੀਆਂ ਧੀਆਂ, ਮਾਂ ਖੁਦ ਛੱਡ ਕੇ ਚਲੇ ਗਈ ਇੱਥੇ। ਕਹਿੰਦੇ ਮੈਂ ਆ ਜਾਨੀ ਆ ਮੁੜ ਕੇ, ਮੁੜ ਕੇ ਆਈ ਹੋਈ ਨਹੀਂ। ਕੈਸੇ ਰੰਗ ਨੇ ਦੁਨੀਆ ਦੇ, ਭਰਾ ਵੀ ਆ। ਹੋ ਵਾਹਿਗੁਰੂ। ਚਲੋ ਇਹ ਸੀਗਾ। ਹਾਂ ਪੁੱਤ।
ਮੇਰੇ ਆਈ ਸਾਈਡ ਨਾ ਉਹਨੇ ਆਪਰੇਸ਼ਨ ਕਿਹਾ ਸੀ ਕਰਵਾਉਣਾ
ਹਾਂ, ਹੁਣ ਅੱਖਾਂ ਦੇ ਆਪਰੇਸ਼ਨ ਹੋਣੇ ਆ ਅਗਲੇ ਮੰਥ ਨਾ ਆਪਰੇਸ਼ਨ ਹੋਣ। ਕਿਹੜੀ ਅੱਖ ਦਾ ਕਿਹਾ ਸੀ ਤੇਰਾ?
ਲੈਫਟ।
ਲੈਫਟ ਦਾ। ਕੋਈ ਨਾ, ਕਰਾਵਾਂਗੇ, ਕਰਾਉਨੇ ਆ ਮਾਂ, ਕਰਾਉਨੇ ਆ। ਇੱਧਰ ਸਾਡੀਆਂ ਬੀਬੀਆਂ ਦਾ ਬਾਲ ਘਰ ਆ। ਹਾਂ, ਸਾਡੀ ਭੈਣ ਸੇਵਾ ਤੇ ਲੱਗੀ ਹੈ ਰੈਂਪੀ ਨੇ। ਇਹ ਅਸੀਂ ਬੱਚਿਆਂ ਵਾਸਤੇ ਜਿਹੜੇ ਸਪੈਸ਼ਲ ਚਾਈਲਡ ਆ, ਉਹਨਾਂ ਵਾਸਤੇ ਬਾਲ ਘਰ ਬਣਾਈ ਜਾਂਦੇ ਆ। ਇੱਥੇ ਹੁਣ ਵਾਲਪੇਪਰ ਵਗੈਰਾ ਲਾ ਕੇ ਪ੍ਰੋਪਰ ਤਿਆਰ ਹੋ ਜਾਣਾ। ਜਿਹੜੇ ਸਪੈਸ਼ਲ ਚਾਈਲਡ ਨੇ ਸਾਡੇ ਕੋਲੇ, ਬੱਚੀਆਂ ਗਰਲਿਸ਼, ਉਹ ਇੱਥੇ ਆ ਜਾਣਗੀਆਂ ਸਾਰੇ। ਹਾਂ ਨੀ ਲਾਭ ਕੁਰੇ, ਤਕੜੀਆਂ ਨੀ, ਪੋਤਾ ਚੱਕੀ ਫਿਰਦੀ ਆ। ਗਿੱਤਕਾ ਭੈਣੇ, ਸਤਿ ਸ੍ਰੀ ਅਕਾਲ। ਗਿੱਤਕਾ ਭੈਣੇ, ਮਿਲਦੀ ਹੋਈ ਨਹੀਂ ਹੁਣ ਤਾਂ ਤੂੰ। ਸਤਿ ਸ੍ਰੀ ਅਕਾਲ ਭੈਣੇ, ਠੀਕ ਆ ਤੂੰ? ਗਿੱਤਕਾ ਭੈਣੇ, ਠੀਕ ਆ? ਹੋਰ ਭੈਣੇ ਸੁਖਵੰਤ ਕੁਰੇ, ਠੀਕ ਆ? ਠੀਕ ਆ। ਆਹ ਸਰਫ ਜੀ ਕਿਵੇਂ ਡੁੱਲ ਗਈ ਇੱਥੇ? ਆ ਭੈਣੇ, ਸਰਫ ਚੱਕੋ ਇੱਥੋਂ, ਬੱਚੇ ਨੇ ਮੂੰਹ 'ਚ ਪਾ ਲੈਣ। ਆ ਕਿਵੇਂ ਡੋਲੀ ਪਈ ਹੈ ਥੱਲੇ, ਆ ਦੇ ਬੱਚੇ ਖੇਡੀ ਜਾਂਦੇ ਸਰਫ ਨਾਲ। ਚੱਕੋ ਸਰ, ਆ ਵੀ ਚੱਕੋ ਆ। ਇਹ ਬੱਚੇ ਨਾਲ ਕੋਈ ਹੱਥ ਲਾਉਣਾ ਇਹੋ ਜਿਹੀ ਚੀਜ਼ ਨੂੰ। ਜਿਹੜੇ ਸਫਾਈ ਵਾਲੇ ਪੁੱਤ, ਉਹਨਾਂ ਨੂੰ ਕਹਿਣਾ ਆਹ ਜਿਹੜਾ ਹਾਰਪਿਕ ਵਗੈਰਾ ਇੱਥੇ ਬਾਹਰ ਓਪਨ 'ਚ ਨਹੀਂ ਹੋਣਾ ਚਾਹੀਦਾ, ਉੱਪਰ ਅੰਦਰ ਰੱਖਣਾ। ਅੱਛਾ, ਤੇ ਹੁਣ ਸਾਡੀਆਂ ਇੱਥੇ ਧੀਆਂ ਸਿਰ ਬਹਾਉਂਦੀਆਂ ਰੋਜ਼ ਸਕੂਲ। ਇਹਨਾਂ ਦਾ ਹੁਣ ਥੋੜਾ ਲੇਟ ਹੋ ਗਿਆ, ਹੁਣ ਇਹਨਾਂ ਦੀ ਡਿਊਟੀ ਲਾਈ ਆ ਵੀ ਰੋਜ਼ ਸਿਰ ਬਾਹ ਕੇ ਜਾਣਾ ਪੰਜ ਚਾਰ ਪੰਜ ਪੰਜ ਭੈਣਾਂ ਦਾ, ਬੀਬੀਆਂ ਦਾ, ਮਾਵਾਂ ਦਾ। ਤੇ ਅੱਜ ਛੁੱਟੀ ਸੀ ਸੰਡੇ ਵਾਲੇ ਦਿਨ, ਤਾਂ ਫਿਰ ਸਾਰਿਆਂ ਦੇ ਨਾਲ ਬਹਾਉਣਗੀਆਂ। ਤੇ ਸੋਹਣੇ ਸੋਹਣੇ ਡਿਜ਼ਾਈਨ ਪਾਉਂਦੀਆਂ, ਲੱਤਿਕਾ ਦੇ ਹੁਣ ਡਿਜ਼ਾਈਨ ਪਾਈ ਜਾਂਦੀ ਆ ਵਾਲਾਂ ਦੇ ਮਿੱਡੀਆਂ ਕਰਕੇ। ਤੇ ਇੱਧਰ ਸਾਡੀ ਜੀਵਿਕਾ ਲੱਗੀ ਹੋਈ ਆ ਸੁੱਕੋ ਜੀ, ਤੇ ਸਾਡੀ ਸਿਮਰਨ ਹੋਣੀ ਪਿੱਛੇ ਰੇਖਾ ਭੈਣੇ, ਠੀਕ ਆ? ਹਾਂ ਸ਼ੋਭਾ, ਠੀਕ ਆ? ਆ ਮੂੰਹ ਬੰਦ ਕਰ ਲਾ, ਮੂੰਹ ਬੰਦ ਕਰ ਲਾ, ਮੂੰਹ ਬੰਦ, ਮੂੰਹ ਬੰਦ, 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 ਬੰਦ। ਹਾਂ ਵੀ ਲਾ ਲਓ।
ਬਾਈ ਜੀ, ਕਿਵੇਂ ਨਾ ਕਿਵੇਂ ਨਾ ਤੁਸੀਂ 2-3 ਦਿਨਾਂ ਤੱਕ ਮੰਨੇ ਦਾ ਨੰਬਰ ਲਾਓ ਮੀਰ ਚੰਦ ਤੋਂ।
ਹਾਂ ਭੈਣ।
ਮੰਨਾ ਛੱਡ ਕੇ ਗਿਆ ਨਾ, ਮੰਨੇ ਨੂੰ ਮੈਂ ਕਹਿਣਾ ਲੈ ਕੇ ਜਾ।
ਕੋਈ ਨਾ, ਮੈਂ ਕਹੂੰਗਾ, ਪਰ ਇਹਨਾਂ ਨਾਲ ਤੂੰ ਕਰਿਆ ਕਰ। ਆਪਾਂ ਤੇਰੇ ਸਾਹਮਣੇ ਕੱਲ ਕੀਤਾ ਨਾ ਮੀਰ ਚੰਦ ਨੂੰ ਫੋਨ।
ਹਾਂ, ਨਹੀਂ, ਅਜੇ ਨਹੀਂ ਕਹਿੰਦੀ ਮੈਂ, ਜਦੋਂ ਤੂੰ ਆਪੇ ਕਹਿ ਦੀ।
ਕੋਈ ਨਾ, ਹਾਂ ਕਹੂੰ ਕੋਈ ਥੋੜੇ ਦਿਨ ਦੇਖਦੇ ਹਾਂ ਆਪਾਂ ਕੀ ਕਹਿੰਦਾ।
ਥੋੜੇ।
ਹਾਂ, ਸਤਿ ਸ਼੍ਰੀ ਅਕਾਲ ਭੈਣੇ।
ਇੱਕ ਭੈਣੇ ਜਿਹੜੇ ਇਹਨਾਂ ਦੇ ਕੁੜਤੇ ਆਹ ਪਾ ਰਹੇ ਆ ਸੂਟ, ਪ੍ਰੈਸ ਨਹੀਂ ਕਰਦੇ ਆਪਾਂ ਇਹ? ਉੱਪਰ ਬਬੀਤਾ ਭੈਣ ਸੂਟ ਵੰਡੀ ਜਾਂਦੀ ਆ, ਗੱਠਾਂ ਮਾਰੀਆਂ ਹੋਈਆਂ ਬਾਲੀ ਬਾਲਾ।
ਨਹੀਂ, ਇਹ ਸਰਦੀਆਂ ਦੇ ਕੱਢੇ ਹੋਏ ਨੇ, ਨਹੀਂ ਹੁੰਦਾ ਹਜੇ, ਨਹੀਂ ਸ਼ੁਰੂ ਨਹੀਂ ਕਰਾਏ।
ਨਹੀਂ, ਉਹ ਵੈਸੇ ਤਾਂ ਪ੍ਰੈਸ ਕਰਕੇ ਹੀ ਪਾਉਂਦੇ ਹੁੰਦੇ ਆ ਨਾ ਆਪਾਂ।
ਹਾਂਜੀ, ਵੈਸੇ ਹਾਂ।
ਕਰਦੀਆਂ ਨਾ ਬੀਬੀਆਂ ਹੈਗੀਆਂ ਨਾ ਹੁਣ ਆਪਾਂ ਕੋਲ, ਉੱਥੋਂ ਆਉਂਦੀਆਂ ਬਾਹਰੋਂ ਜਿਹੜੀਆਂ ਭੈਣਾਂ ਡਿਊਟੀ ਲਾਈ ਸੀ ਆਪਾਂ।
ਹਾਂਜੀ, ਉਹ ਦੇਖੋ, ਉਹ ਦੋ ਤੇ ਬਹੁਤ ਸੋਨੀਆ ਤੇ ਉਹ ਪਾਰੋਂ ਨੂੰ ਵੀ ਮਿਲਣ ਨਹੀਂ ਜਾਂਦੀ, ਥੋੜਾ ਜਿਹਾ ਮਿਲਦੀ ਹੈ ਬਸ ਇੱਥੇ ਸਪੈਸ਼ਲ ਬੱਚਿਆਂ ਕੋਲ ਹੈ। ਜਿਹੜੀ ਉਹ ਬਿਟੀਆ ਆਈ ਹੈ, ਜਿਹਦਾ ਬ੍ਰਦਰ ਹਸਪੀਟਲ ਸੇਵਾ ਕਰਦਾ, ਉਹ ਬਹੁਤ ਐਕਟਿਵ, ਉਹ ਬੱਦੋਵਾਲ ਵਾਲੀ ਭੈਣ ਨਾਲ ਹੀ ਜੁੜਿਆ ਹੋਇਆ।
ਓਕੇ।
ਉਹ ਪ੍ਰੈਸ ਆਸੇ ਨਾ ਉਹਨੂੰ ਕਹਿਣਾ ਪੈਂਦਾ, ਉਹਦੇ ਨਾਲ ਲੱਗਣਾ ਪਏਗਾ।
ਜਾਂ ਆਪਾਂ ਕੋਈ ਥੋੜੇ ਹੋਰ ਐਕਟਿਵ, ਜਿਵੇਂ ਪ੍ਰੈਸ ਪਵਨ ਭੈਣ ਜਿਵੇਂ ਆਪਾਂ ਲਾਈ ਆ ਉਧਰੋਂ ਬਾਹਰੋਂ ਫੀਲਡ ਜੇ ਬੈਠੀ ਬੈਠੀ ਪ੍ਰੈਸ ਹੀ ਕਰੀ ਜਾਇਆ ਕਰੇ।
ਕਰਦੇ ਅਸੀਂ ਅੰਦਰ ਇੱਕ ਪੇਟੀ ਲਾਈਏ, ਉਹਦੇ ਉੱਤੇ ਹੀ ਲੰਬੇ ਬੰਦੇ ਖੜੇ ਹੋ ਕੇ ਕਰ ਲੈਣਗੇ। ਛੋਟੀ ਪੇਟੀ ਹੈ ਤੇ ਉਹ ਕਰਦੇ ਨੇ। ਇਹ ਬਾਹਰ ਪੇਟੀਆਂ ਲੱਗੀਆਂ ਪ੍ਰੈਸ ਅਸੀਂ ਉੱਥੇ।
ਇੱਕ ਟੇਬਲ ਜੇ ਵੀ ਆਏ ਆ ਪ੍ਰੈਸ ਵਾਲੇ ਆਪਣੇ ਕੋਈ।
ਅੱਛਾ, ਉਹ ਸਟੈਂਡਿੰਗ ਵਾਲੇ ਫੋਲਡ ਹੋਣ ਵਾਲੇ ਸਾਡੇ ਕੋਲ ਪੇਟੀਆਂ ਹੈ ਨਹੀਂ ਜੀ, ਤੇ ਕਦੇ ਵੀ ਤੇ ਛੱਡ ਦਿੰਦੀਆਂ ਨੇ।
ਹੂੰ ਹੂੰ ਬਸ ਠੀਕ ਆ, ਜੇ ਲੋੜ ਹੋਊ ਦੱਸਿਓ।
ਠੀਕ ਹੈ।
ਸਤਿ ਸ਼੍ਰੀ ਅਕਾਲ। ਹੋਰ ਭਾਈ ਭਾਈ ਨੂੰ ਤਕੜੀ ਆ ਮਾਂ ਹਰਭਜਨ ਕੁਰੇ।
ਤਗੜੀ ਹਾਂ ਜੀ।
ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਰਜੀਤ। ਹੁਣੇ ਤਾਂ ਮਿਲ ਕੇ ਗਏ ਕਸ਼ਮੀਰੋਂ ਤੈਨੂੰ ਮੈਂ। ਨਹੀਂ ਸਰਜੀਤ ਨਾ ਮੈਂ ਐ ਨਾ ਕਹਿ, ਕਾਹਤੋਂ ਨਹੀਂ ਬੋਲਣਾ?
ਬੋਲਣਾ ਤੇ ਮੈਂ ਤੈਨੂੰ ਹੁਣ ਬੁਲਾਇਆ ਸੀ, ਤੂੰ ਬੋਲਿਆ ਨਹੀਂ।
ਮੈਂ ਕਿਹਾ ਸੀ ਮੈਂ ਮੁੜ ਕੇ ਆਉਣਾ, ਮੈਂ ਐ ਕਹਿ ਕੇ ਗਿਆ, ਤੈਨੂੰ ਸੁਣਿਆ ਨਹੀਂ ਹੋਣਾ।
ਅੱਛਾ, ਸੁਣਿਆ ਨਹੀਂ ਮੈਨੂੰ।
ਮੈਂ ਕਹਿ ਕੇ ਗਿਆ ਸੀ ਤੈਨੂੰ, ਮੈਂ ਕਿਹਾ ਮੈਂ ਮੁੜ ਕੇ ਆਉਣਾ।
ਤੇ ਪਤਾ ਜੇ ਕੱਲ ਮੇਰੇ 'ਚ ਕੋਈ ਗਲਤੀ ਹੋਈ ਤਾਂ ਮਾਫ ਕਰ ਦੇ।
ਯਾਰ ਐ ਨਾ ਕਿਹਾ ਕਿ ਤੂੰ ਤਾਂ ਮੇਰੀ ਮਾਂ ਵਾ, ਮੇਰੀ ਸਰਜੀਤ ਕੁਰੇ।
ਗੁੱਸਾ ਝੱਟ ਚ ਲਾਹ ਦਿੰਦਾ।
ਕੋਈ ਗੱਲ ਹੀ ਨਹੀਂ ਬੇਬੇ, ਗੁੱਸਾ ਤਾਂ ਲਾਉਣ ਨਹੀਂ ਹੁੰਦਾ, ਗੁੱਸਾ ਰੱਖ ਕੇ ਕੀ ਕਰਨਾ ਆਪਾਂ। ਵਾਲੇਕਮ ਸਲਾਮ ਬੇਟਾ ਵਾਲੇ। ਜਿਵੇਂ ਹੁਣ ਸਰਦੀਆਂ ਆ ਗਈਆਂ ਵਾ, ਅਸੀਂ ਬਜ਼ੁਰਗਾਂ ਵਾਸਤੇ ਦਾ ਨਾਮ ਵੀਰੇ ਨਾ ਕਿਵੇਂ ਆ ਵੀਰੇ, ਠੀਕ ਆ?
ਹਾਂਜੀ।
ਜਿਉਂਦਾ ਬਹਾਦਰ। ਇਹ ਦੋਨੇ ਭਰਾ ਹੁਣ ਬਹੁਤ ਠੀਕ ਹੋ ਗਏ ਪਹਿਲਾਂ ਨਾਲੋਂ। ਦੂਜਾ ਭਰਾ ਕਿੱਥੇ ਆ?
ਅੰਦਰ।
ਅੰਦਰ ਆ। ਇਹ ਵੀਰੇ ਉਹਨਾਂ ਨੂੰ ਅਸੀਂ ਮਹਿਤਾ ਚੌਂਕ ਤੋਂ ਲੈ ਕੇ ਆਏ ਸੀਗੇ, ਪਾਪਾ ਦੀ ਡੈਥ ਹੋ ਗਈ ਸੀ ਇਹਨਾਂ ਦੇ ਇੱਥੇ ਆ ਕੇ, ਤੇ ਸਾਰਾ ਦਿਨ ਬਸ ਇੱਕ ਭੈਣ ਦੀ ਤੇ ਮੰਮੀ ਦੀ ਫੋਟੋ ਲੈ ਕੇ ਤੁਰਿਆ ਫਿਰਦੇ, ਪਰ ਹੁਣ ਮੇਰੇ ਵੀਰ ਨੂੰ ਬਹੁਤ ਫਰਕ ਆ, ਬਾਬਾ ਜੀ ਦੀ ਮਿਹਰ ਹੋ ਗਈ। ਚਲੋ ਕਰੋ ਪਾਠ ਗੁਰਦੁਆਰਾ ਸਾਹਿਬ ਬੈਠੋ। ਬਾਪੂ ਸਤਿ ਸ੍ਰੀ ਅਕਾਲ। ਜਿਉਂਦਾ ਰਹਿ, ਜਿਉਂਦਾ ਰਹਿ ਬਾਪੂ, ਜਿਉਂਦਾ ਰਹਿ। ਹੋਰ ਬਾਪੂ ਠੀਕ ਆ?
ਦਿੱਲੀ ਭੇਜ ਦਿਓ ਮੈਨੂੰ।
ਬਾਪੂ ਤੁਹਾਡਾ ਗੋਤ ਕੀ ਆ?
ਕਾਲੜਾ।
ਕਾਲੜਾ, ਮੈਂ ਭੁੱਲ ਗਿਆ ਸੀ। ਹਾਂ, ਕਾਲੜਾ ਸਾਹਿਬ।
ਦਿੱਲੀ ਭੇਜ ਦਿਓ ਮੈਨੂੰ, ਕਿਰਾਇਆ ਦੇ ਕੇ।
ਹਾਂ ਭੇਜੂੰਗਾ। ਇਹ ਦਿੱਲੀ ਵਾਲੇ ਬਾਪੂ ਜੀ ਨੇ ਜੀ, ਤੇ ਬੇਨਤੀ ਆ ਬਾਈ ਇਹਦੇ ਭਰਾਵਾਂ ਨੂੰ, ਭਤੀਜਿਆਂ ਨੂੰ, ਬਾਈ ਮਿਲ ਤਾਂ ਜਾਓ ਬਾਈ। ਇਹਦੇ ਬੱਚਿਆਂ ਨੂੰ ਵੀ ਇੱਕ ਵਾਰੀ ਆਏ ਸੀ, ਇਹਦੇ ਬੇਟੇ ਬੇਟੀ ਵਾਈਫ ਵੀ ਆਏ ਆ ਸ਼ਾਇਦ, ਵਾਈਫ ਤਾਂ ਨਹੀਂ ਆਈ ਸੀ ਨਾ, ਬੱਚੇ ਆਏ ਸੀ, ਮਿਲ ਜਾਓ ਬਾਈ। ਹੁਣ ਬਾਪੂ ਕਹਿੰਦਾ ਰਹਿੰਦਾ ਮੈਂ ਜਾਣਾ ਕਿੱਥੇ, ਕਿੱਥੇ ਜਾਊ?
ਮੁੰਡਾ ਕੁੜੀ ਆਈ ਸੀ। ਦਿੱਲੀ ਜਾਣਾ ਭਰਾ ਦੇ ਘਰ।
ਤਿਲਕ ਨਗਰ ਸੜਕ ਤੇ ਜਾ ਕੇ ਰਹੂ ਫੇਰ ਦੁਬਾਰਾ।
ਨਹੀਂ, ਘਰ ਭਰਾ ਦੇ ਘਰ ਰਹਾਂਗਾ।
ਜੇ ਤੁਸੀਂ ਆਮ ਹੋ, ਥੋੜਾ ਮਿਲੋ, ਇਹਨਾਂ ਨੂੰ ਵੀ ਹੌਸਲਾ ਹੋਵੇ। ਹੁਣ ਬੁਢਾਪਾ ਤੇ ਜੇ ਬਾਈ ਸੌਖਾ ਬੀਤ ਜੂ ਯਾਰ, ਤੁਹਾਡੇ ਤੇ ਵੀ ਆਉਣਾ, ਬਜ਼ੁਰਗ ਤੁਸੀਂ ਵੀ ਹੋਣਾ ਇੱਕ ਦਿਨ, ਸਾਰਿਆਂ ਨੇ ਹੋਣਾ। ਆਪਾਂ ਜੋ ਬੀਜੀ ਜਾਂਦੇ ਉਹ ਵੱਢਣਾ ਵੀ ਆ, ਠੀਕ ਹੈ। ਜਿੱਥੇ ਕਿਤੇ ਇਹਦੀ ਬਾਪੂ ਦੀ ਸੀਗੀ ਕਮੀ, ਇਹ ਹੁਣ ਇੰਨੇ 27 23 24 ਸਾਲ ਸੜਕ ਤੇ ਰਿਹਾ। ਚਲੋ ਉਦੋਂ ਸਮਝਣਾ ਚਾਹੀਦਾ ਸੀ, ਨਹੀਂ ਸਮਝੇ, ਚਲੋ ਉਹਨਾਂ ਨੂੰ ਨਹੀਂ ਲੱਗਿਆ ਵੀ ਇਹ ਠੀਕ ਨਹੀਂ ਹੈਗਾ। ਪਰ ਹੁਣ ਤਾਂ ਇੱਥੇ ਸਾਡੇ ਕੋਲੇ ਆ ਨਾ, ਹੁਣ ਮਿਲ ਤਾਂ ਜਾਇਆ ਕਰੋ ਆ ਕੇ ਬਾਈ ਯਾਰ, ਮਹੀਨੇ 'ਚ ਇੱਕ ਵਾਰੀ ਆ ਜਾਓ ਬਾਈ। ਦੋ ਬੇਟੇ ਨਾ ਬਾਪੂ ਤੇਰੇ?
ਆਹੋ।
ਬੇਟੀਆਂ?
ਇੱਕ ਬੇਟੀ।
ਇੱਕ ਬੇਟੀ। ਜੇ ਤਿੰਨੋਂ ਹੀ ਤੁਸੀਂ ਵਾਰੀ ਵੰਡ ਲਵੋ, ਇੱਕ ਬੰਦੇ ਦੀ ਵਾਰੀ 4 ਮਹੀਨਿਆਂ ਬਾਅਦ ਆਉਣੀ ਹੈ। ਜਿਹੜਾ ਬੰਦਾ ਅੱਜ ਆ ਗਿਆ, ਅਗਲੇ ਮਹੀਨੇ ਦੂਜੇ ਨੇ ਆ ਜਾਣਾ, ਉਸ ਤੋਂ ਅਗਲੇ ਮਹੀਨੇ ਤੀਜੇ ਨੇ ਆ ਜਾਣਾ ਤੇ ਚੌਥੇ ਮਹੀਨੇ ਵਾਪਸ ਆਉਣਾ ਤੁਸੀਂ ਮੁੜ ਕੇ। ਬੇਨਤੀ ਹੋਈ ਯਾਰ ਬਾਈ, ਇੱਕ ਇੱਕ ਬੰਦਾ ਵੀ ਆਵੋ ਤਾਂ ਬਾਪੂ ਨੂੰ ਥੋੜਾ ਹੌਸਲਾ ਰਵੇ, ਮੇਰੇ ਧੀਆਂ ਪੁੱਤ ਮੈਨੂੰ ਮਿਲਣ ਆਉਂਦੇ ਆ। ਕੋਈ ਨਾ ਬਾਪੂ, ਕਾਲੜਾ ਸਾਹਿਬ ਮੈਂ ਕਹਿਤਾ ਜਸਪਾਲ ਸਿੰਘ ਜੀ ਭਿਜਵਾ ਦਾਂਗੇ,
ਭਿਜਵਾ ਦਿਓ ਮੈਂ ਦਿੱਲੀ ਭਿਜਵਾ ਦਿਓ। ਦਿੱਲੀ ਭਿਜਵਾ ਦਿਓ। ਕਿਰਾਇਆ ਦੇ ਕੇ ਮੈਂ ਦਿੱਲੀ ਭਿਜਵਾ ਦਿਓ।
ਠੀਕ ਆ, ਐਂ ਕਰ ਲਾਂਗੇ।
ਮੇਰਾ ਬਾਂਹ ਟੁੱਟੀ ਹੋਈ ਹੈ।
ਤੇਰੇ ਤਾਂ ਪੈਸੇ ਪਏ ਆ, ਕਿਰਾਇਆ ਕੀ, ਤੇਰਾ ਤਾਂ ਲੱਖ 1.5 ਲੱਖ ਰੁਪਇਆ ਪਿਆ ਸਾਡੇ ਕੋਲੇ।
ਉਹ ਦੇ ਦਿਓ, ਮੈਂ ਇੱਥੇ ਗੱਡੀ ਪਾ ਲਾਂਗਾ, ਸਕੂਟਰ ਪਾ ਲਾਂਗਾ।
ਗੱਡੀ ਕਿਹੜੀ ਪਾਏਗਾ?
ਸਕੂਟਰ ਪਾ ਲਾਂਗਾ।
ਸਕੂਟਰੀ ਨਾਲ ਕੀ ਕਰੇਗਾ ਫਿਰ?
ਚਲਾਵਾਂਗਾ ਉਹਨੂੰ, ਸਵਾਰੀ ਬਿਠਾ ਕੇ ਕਮਾਵਾਂਗਾ ਕੁਛ।
ਚਲ ਇਹ ਵੀ ਗੱਲ ਤਾਂ ਸਹੀ ਹੈ ਤੇਰੀ।
ਰਿਕਸ਼ਾ ਪਾ ਲਾਂਗਾ ਕੋਈ, ਬੈਟਰੀ ਰਿਕਸ਼ਾ ਪਾ ਲਾਂਗਾ।
ਪਰ ਬਾਪੂ ਹੁਣ ਸਰੀਰ 'ਚ ਜਾਨ ਨਹੀਂ ਘੱਟ, ਮੈਂ ਦੇਖਦਾ ਤੂੰ ਸੇਵਾ ਵੀ ਨਹੀਂ ਹੁੰਦੀ, ਬੈਠਾ ਹੀ ਰਹਿਣਾ।
ਇਹ ਬਾਂਹ ਬਾਂਹ ਠੀਕ ਹੋ ਜਾਏ ਤਾਂ ਉਸ ਤੋਂ ਬਾਅਦ।
ਬਾਂਹ 'ਚ ਕੀ ਦਿੱਕਤ ਆ ਰਹੀ ਹੈ?
ਟੁੱਟੀ ਵੀ ਹੈ ਬਾਂਹ।
ਸੁੱਤੀ ਹੋਈ ਹੈ?
ਆਹੋ, ਟੁੱਟੀ ਹੋਈ ਹੈ। ਕੱਲ੍ਹ ਵੀ ਉਹਦੇ ਕੋਲ ਗਿਆ ਉੱਪਰ ਮਾਤਾ ਚੱਲ ਕੇ ਐਕਸਰਸਾਈਜ਼ ਕਰਾਈ ਹੈ।
ਹਾਂ, ਫਿਜ਼ੀਓਥੈਰੇਪੀ ਤਾਂ ਹੁੰਦੀ ਹੈ ਨਾ, ਕਰਾਉਂਦੇ ਹੁੰਦੇ ਆ?
ਹਾਂਜੀ।
ਬਸ ਠੀਕ ਆ, ਹੋ ਜਾਣਾ ਫਿਰ ਠੀਕ। ਇੱਕ ਵਾਰੀ ਬਾਂਹ ਠੀਕ ਕਰ ਲਾ।
ਉੱਪਰ ਨਹੀਂ ਜਾ ਉਹ ਉੱਪਰ ਉੱਪਰ ਨਹੀਂ ਚੁੱਕੀ ਜਾਂਦੀ।
ਹਾਂ, ਚੱਕੀ ਨਹੀਂ ਜਾਂਦੀ ਤਾਂ ਹਨਾ। ਕੋਈ ਨਾ, ਮੈਂ ਵੀ ਗੱਲ ਕਰੂੰ ਫਿਜ਼ੀਓਥੈਰੇਪੀ ਵਾਲੇ ਨਾਲ।
ਕਹਿੰਦਾ ਉੱਠ ਗਿਆ।
ਠੀਕ ਆ ਬਾਪੂ, ਠੀਕ। ਕਿਵੇਂ ਆ ਬਾਪੂ? ਠੀਕ ਆ। ਇਹ ਆ ਭਗਤ ਬੰਦੇ, ਸਾਰੀ ਉਮਰ ਇਹਨਾਂ ਨੇ ਐਂ ਕੱਟਤੀ, ਗੋਹਾ ਚੱਕਦਿਆਂ ਨੇ। ਤੇ ਬਾਪੂ ਦਾ ਹੱਥ ਕੱਟਿਆ ਗਿਆ, ਸਰਦਾਰ ਬੋਹੜ ਸਿੰਘ ਬਰਾੜ ਦੇ ਘਰ ਕੰਮ ਕਰਦਾ ਸੀ। ਪਤਾ ਨਹੀਂ ਕਿੱਥੋਂ ਲਿਆਇਆ ਸੀ ਬੋਹੜ ਸਿੰਘ ਇਹਨੂੰ, ਪਤਾ ਨਹੀਂ ਕਿਹੜੇ ਗਰਾਂ ਦਾ ਬਾਪੂ ਹੈ ਇਹ, ਪਰ ਉਹਦੇ ਘਰੇ ਜ਼ਿੰਦਗੀ ਕੱਢਤੀ। ਲੋਕ ਦੱਸਦੇ ਸੀ ਵੀ ਸਾਰੀ ਜ਼ਿੰਦਗੀ ਉੱਥੇ ਗੋਹਾ ਕੱਟ ਚੱਕਦੇ ਨੇ। ਚੰਦ ਬਾਜਾ ਪਿੰਡ ਆ ਜੀ, ਉੱਥੋਂ ਲੈ ਕੇ ਆਏ ਸੀ ਇਹਨੂੰ ਛੁਡਾ ਕੇ ਅਸੀਂ। ਹੱਥ ਕੱਟਿਆ ਗਿਆ ਉਹਦੇ ਘਰੇ ਕੰਮ ਕਰਦੇ ਦਾ, ਇਹਦਾ ਵੀ ਮੁਆਵਜ਼ਾ ਲੈ ਲਿਆ ਸਰਕਾਰ ਤੋਂ ਲੱਖ 1.5 ਲੱਖ ਰੁਪਈਆ। ਆਧਾਰ ਕਾਰਡ ਬਣਾਈ ਫਿਰਦਾ ਸੀਗਾ ਆਪਦਾ ਫੈਮਿਲੀ ਮੈਂਬਰ ਬਣਾ ਕੇ। ਬਾਈ ਸਾਡੇ ਕੋਲ ਤਾਂ ਸਮਾਂ ਨਹੀਂ ਹੈਗਾ, ਨਹੀਂ ਤਾਂ ਇਹੋ ਜਿਹੇ ਬੰਦਿਆਂ ਤੇ ਕੇਸ ਕਰੀਏ, ਇਹ ਅੱਧ ਦੇ ਮਾਲਕ ਬਣਾਈਏ ਇਹਨਾਂ ਨੂੰ ਉਸ ਘਰ 'ਚ ਜਿੱਥੇ ਪੁੱਤ ਬਣਾ ਕੇ ਸਨ ਆਫ ਲਿਖਾ ਕੇ ਆਧਾਰ ਕਾਰਡ ਬਣਾਈ ਫਿਰਦਾ ਸੀਗਾ। ਔਰ ਇੰਨੀ ਜ਼ਿੰਦਗੀ ਦੀ ਜੇ ਆਪਾਂ ਮਹੀਨੇ ਦੀ 2000 ਰੁਪਈਆ ਵੀ ਲਾ ਲਈਏ ਨਾ, ਲੱਖਾਂ ਰੁਪਈਆ ਬਣਦਾ ਤਾਂ।